ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਬਠਿੰਡਾ ਸ਼ਹਿਰ ਦੇ ਵਿੱਚ ਮਤੀ ਦਾਸ ਨਗਰ, ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਵਿਕਾਊ ਆ। ਸੋ ਬਹੁਤ ਹੀ ਵਧੀਆ ਮੁਹੱਲਾ, ਬਹੁਤ ਹੀ ਵਧੀਆ ਜਿਹੜੀ ਆ ਅੱਗੇ ਗਲੀ ਬਣੀ ਹੋਈ ਆ, ਕਾਫੀ ਚੌੜੀ ਆ ਗਲੀ। ਸੋ ਜੇਕਰ ਮਕਾਨ ਦੀ ਗੱਲ ਕਰੀਏ, ਕੋਠੀ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹੀ ਡੁੱਲੀ ਆ, ਅੱਗੇ ਵਿਹੜਾ ਵੀ ਆ, ਬਹੁਤ ਹੀ ਸੋਹਣਾ ਐਲੀਵੇਸ਼ਨ ਆ, ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਆਪਾਂ ਕੋਠੀ ਦੇਖਦੇ ਹਾਂ, ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ। ਖਾਸ ਕਰਕੇ ਜਿਨ੍ਹਾਂ ਵੀਰ ਭਰਾਵਾਂ ਨੇ ਕੋਈ ਘਰ ਮਕਾਨ ਲੈਣਾ ਤਾਂ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਸੋ ਇਹਦੇ ਨਾਲ ਨਾਲ ਦੇ ਵੀਰ ਭਰਾਵਾਂ ਦੀ ਮਦਦ ਵੀ ਹੋ ਜਾਂਦੀ ਹੈ ਤੇ baba property ਚੈਨਲ ਦੀਆਂ ਉਨੀਆਂ ਹੀ ਵੀਡੀਓ ਅੱਗੇ ਜਾਣੀਆਂ ਜਿੰਨਾ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਸੋ ਖਰਚਾ ਵੀ ਕੋਈ ਨਹੀਂ ਆਉਂਦਾ, ਫ੍ਰੀ ਆਫ ਕੋਸਟ ਆ ਤੇ ਸੋ ਭਲੇ ਦਾ ਕੰਮ ਵੀ ਕਰ ਲਿਆ ਕਰੋ। ਤੇ ਆਜੋ ਫਿਰ ਆਪਾਂ ਕੋਠੀ ਦੇਖਦੇ ਹਾਂ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਰਸੋਈ ਦੇ ਵਿੱਚ ਕਬਰਡ ਦੀ ਗੱਲ ਕਰੀਏ, ਰੰਗ ਰੋਗਨ ਦੀ ਗੱਲ ਕਰੀਏ ਜਾਂ ਡੋਰ ਵਿੰਡੋ ਦੀ ਗੱਲ ਕਰੀਏ, ਐਲੀਵੇਸ਼ਨ ਦੀ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਦੋ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਬਹੁਤ ਹੀ ਸੋਹਣਾ ਇਸ ਕੋਠੀ ਦਾ ਡਿਜ਼ਾਈਨ ਹੈਗਾ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ drawing room, so down ceiling ਦਾ ਕੰਮ, ਟਾਇਲਸ ਦਾ ਕੰਮ ਬਹੁਤ ਹੀ ਵਧੀਆ ਹੋਇਆ ਵੀ ਆ। ਡੋਰ ਵਿੰਡੋ ਤੁਸੀਂ ਖੁਦ ਵੀ ਦੇਖ ਰਹੇ ਹੋ, ਕਿਉਂਕਿ ਪਿੰਡ ਦਾ ਘੇਰਿਆਂ ਤੋਂ ਹੀ ਪਤਾ ਲੱਗ ਜਾਂਦਾ ਕਿ ਕਿੱਡਾ ਕੁ ਵੱਡਾ ਤੇ ਕਿੱਡਾ ਕੁ ਸੋਹਣਾ ਪਿੰਡ ਆ। ਸੋ ਇਸ ਵੇਲੇ ਆਪਾਂ ਬਠਿੰਡਾ ਸ਼ਹਿਰ ਦੇ ਵਿੱਚ ਮਤੀ ਦਾਸ ਨਗਰ ਦੇ ਵਿੱਚ ਬਣੀ ਹੋਈ ਕੋਠੀ ਨੂੰ ਦੇਖ ਰਹੇ ਹਾਂ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਵੀ ਹੋਇਆ ਵੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਹਠ ਲੱਖ ਰੁਪਈਆ ਇਸ ਕੋਠੀ ਦਾ ਰੇਟ ਰੱਖਿਆ ਗਿਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਤੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਸੋ ਨਾਲ ਸਟੋਰ ਵੀ ਦਿੱਤਾ ਹੋਇਆ, ਅਟੈਚ ਵਾਸ਼ਰੂਮ ਆ। ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਜੇਕਰ ਇਸ ਕੋਠੀ ਦੀ ਆਪਾਂ ਕੰਮ ਦੀ ਗੱਲ ਕਰੀਏ ਤਾਂ ਟੋਟਲੀ ਜਿੰਨਾ ਵੀ ਇਸ ਕੋਠੀ ਦਾ ਕੰਮ ਹੋਇਆ ਵੀ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ, ਚਾਹੇ ਉਹ ਟਾਇਲਸ ਦਾ ਕੰਮ ਆ, ਚਾਹੇ ਡੋਰ ਵਿੰਡੋ ਦਾ, ਚਾਹੇ ਪੀਓਪੀ, ਡਾਊਨ ਸੀਲਿੰਗ, ਰੰਗ ਰੋਗਨ ਦਾ ਕੰਮ ਜਾਂ ਇਸ ਕੋਠੀ ਦੇ ਆਪਾਂ ਨਕਸ਼ੇ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਨਕਸ਼ਾ ਬਣਿਆ ਹੋਇਆ। ਔਰ ਜਿਹੜੇ ਵੀਰ ਭਰਾ ਅੱਜ ਕੱਲ੍ਹ ਦੀ ਡਿਮਾਂਡ ਦੇ ਮੁਤਾਬਕ ਸੋਚਦੇ ਆ ਕਿ ਅੱਗੇ ਥੋੜ੍ਹਾ ਬਹੁਤਾ ਜਿਹੜਾ ਉਹ ਵਿਹੜਾ ਹੋਵੇ, ਤਾਂ ਇਸ ਕੋਠੀ ਦੇ ਅੱਗੇ ਉਹ ਵਿਹੜਾ ਵੀ ਆ, ਪੋਰਚ ਵੀ ਆ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ ਔਰ ਬਹੁਤ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ, ਚਾਹੇ ਉਹ ਟਾਇਲਸ ਦਾ ਕੰਮ ਹੋਵੇ, ਚਾਹੇ ਪੱਥਰ ਦਾ ਕੰਮ ਹੋਵੇ। ਪੌੜੀਆਂ ਆਪਾਂ ਦੇਖ ਰਹੇ ਹਾਂ, ਪੌੜੀਆਂ ਆਪਾਂ ਦੇਖ ਰਹੇ ਹਾਂ ਕਿ ਪੌੜੀਆਂ ਦੀ ਜਿਹੜੀ ਆ ਰੇਲਿੰਗ ਆ ਉਹ ਪੈਂਡਿੰਗ ਆ। ਬਾਕੀ ਬਹੁਤ ਹੀ ਸੋਹਣਾ ਏਰੀਆ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦਾ ਇਹ। ਸੋ ਹੋ ਸਕੇ ਤਾਂ ਜੇਕਰ ਤੁਸੀਂ ਇੱਥੋਂ ਤੱਕ ਵੀਡੀਓ ਨੂੰ ਦੇਖਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਾਲ ਦੇ ਵੀਰ ਭਰਾਵਾਂ ਦਾ ਜਿਹੜਾ ਉਹ ਫਾਇਦਾ ਹੋ ਜਾਂਦਾ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਜੀ।